canada ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਸਕੂਲ ਦੇ ਵਿੱਚ ਗੋਲੀਬਾਰੀ ਦੀ ਘਟਨਾ ਵਾਪਰੀ, ਦਸ ਲੋਕਾਂ ਦੀ ਮੌਤ ਤੇ ਪੱਚੀ ਜਾਣੇ ਜ਼ਖਮੀ ਹੋ ਗਏ ਨੇ। police ਦਾ ਕਹਿਣਾ ਹੈ ਕਿ ਪੱਛਮੀ canada ਦੇ ਵਿੱਚ ਇੱਕ ਸਕੂਲ ਅਤੇ ਘਰ ਦੇ ਵਿੱਚ ਹੋਈਆਂ ਸੰਬੰਧਿਤ ਗੋਲੀਬਾਰੀ ਦੀਆਂ ਘਟਨਾਵਾਂ ਦੇ ਵਿੱਚ ਦਸ ਜਣਿਆਂ ਦੀ ਮੌਤ ਹੋਈ ਹੈ, ਪੱਚੀ ਜਾਣੇ ਜ਼ਖਮੀ ਹੋ ਗਏ ਨੇ। ਕੈਨੇਡੀਅਨ police ਦਾ ਮੰਨਣਾ ਹੈ ਕਿ ਟੰਬਲਰ ਰਿਜ ਦੇ ਘਰ ਅਤੇ ਸਕੂਲ ਵਿੱਚ ਹੋਈਆਂ ਗੋਲੀਬਾਰੀ ਦੀਆਂ ਘਟਨਾਵਾਂ ਆਪਸ ਵਿੱਚ ਜੁੜੀਆਂ ਹੋਈਆਂ ਨੇ। police ਦਾ ਕਹਿਣਾ ਕਿ ਹਮਲਾਵਰ ਨੇ ਆਪਣੀ ਜਾਨ ਲੈਣ ਤੋਂ ਪਹਿਲਾਂ ਨੌਂ ਲੋਕਾਂ ਦਾ ਕਤਲ ਕੀਤਾ। ਛੇ ਪੀੜਤ ਟੰਬਲਰ ਰਿਜ ਸੈਕੰਡਰੀ ਸਕੂਲ ਦੇ ਅੰਦਰ ਮ੍ਰਿਤਕ ਪਾਏ ਗਏ, ਜਦੋਂ ਕਿ ਸੱਤਵੇਂ ਵਿਅਕਤੀ ਦੀ ਹਸਪਤਾਲ ਲਿਜਾਂਦੇ ਸਮੇਂ ਮੌਤ ਹੋ ਗਈ ਹੈ। ਹਮਲਾਵਰ ਵੀ ਸਕੂਲ ਦੇ ਵਿੱਚੋਂ ਮ੍ਰਿਤਕ ਪਾਇਆ ਗਿਆ। ਨੇੜਲੀ ਇੱਕ ਰਿਹਾਇਸ਼ ਦੇ ਘਰ ਦੇ ਅੰਦਰੋਂ ਦੋ ਹੋਰ ਲੋਕ ਮ੍ਰਿਤਕ ਪਾਏ ਗਏ ਨੇ। ਭਾਈਚਾਰੇ ਨੂੰ ਭੇਜੀ ਗਈ ਇੱਕ ਸਰਗਰਮ ਸ਼ੂਟਰ ਦੀ ਚੇਤਾਵਨੀ ਦੇ ਵਿੱਚ police ਨੇ ਸ਼ੱਕੀ ਦਾ ਵਰਣਨ ਡਰੈਸ ਪਾਈ ਹੋਈ ਅਤੇ ਭੂਰੇ ਵਾਲਾਂ ਵਾਲੀ ਇੱਕ ਔਰਤ ਵਜੋਂ ਕੀਤਾ। police ਨੇ ਦੱਸਿਆ ਕਿ ਹਮਲੇ ਤੋਂ ਬਾਅਦ ਘੱਟੋ ਘੱਟ ਦੋ ਹੋਰ ਜਣਿਆਂ ਨੂੰ ਗੰਭੀਰ ਜਾਂ ਜਾਨਲੇਵਾ ਸੱਟਾਂ ਕਾਰਨ ਹਸਪਤਾਲ ਲਿਜਾਇਆ ਗਿਆ ਤੇ ਲਗਭਗ ਪੱਚੀ ਜਣਿਆਂ ਦਾ ਗੈਰ ਗੰਭੀਰ ਸੱਟਾਂ ਲਈ ਇਲਾਜ ਕੀਤਾ ਜਾ ਰਿਹਾ ਹੈ। canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਕਿਹਾ ਕਿ ਇਹ ਗੋਲੀਬਾਰੀ ਦੀ ਘਟਨਾ ਬਹੁਤ ਦੁਖਦਾਈ ਹੈ ਤੇ ਉਹਨਾਂ ਦੀ ਸਰਕਾਰ ਇਸ ਭਿਆਨਕ ਦੁਖਾਂਤ ਦਾ ਸਾਹਮਣਾ ਕਰ ਰਹੇ ਸਾਰੇ ਬ੍ਰਿਟਿਸ਼ ਕੋਲੰਬੀਆ ਵਾਸੀਆਂ ਦੇ ਨਾਲ ਖੜ੍ਹੀ ਹੈ। ਦੱਸ ਦਈਏ ਕਿ canada ਦੇ ਇਤਿਹਾਸ ਦੇ ਵਿੱਚ ਸਭ ਤੋਂ ਘਾਤਕ ਘਟਨਾਵਾਂ ਦੇ ਵਿੱਚੋਂ ਇੱਕ ਹੈ। ਸਾਲ ਦੋ ਹਜ਼ਾਰ ਵੀਹ ਦੇ ਵਿੱਚ police ਅਧਿਕਾਰੀ ਦਾ ਭੇਸ ਧਾਰਨ ਕਰਕੇ ਇੱਕ ਬੰਦੂਕਧਾਰੀ ਨੇ ਨੋਵਾ ਸਕੋਸ਼ੀਆ ਦੇ ਵਿੱਚ ਦੋ ਦਿਨਾਂ ਦੌਰਾਨ ਬਾਈ ਲੋਕਾਂ ਦੀ ਜਾਨ ਲੈ ਲਈ ਸੀ। ਸਾਲ ਉੱਨੀ ਸੌ ਉਨਾਨਵੇਂ ਦੇ ਵਿੱਚ ਮੌਂਟਰੀਅਲ ਦੀ ਐਲ ਐਕੋਲ ਪੋਲੀਟੈਕਨੀਕਲ ਯੂਨੀਵਰਸਿਟੀ ਦੇ ਵਿੱਚ ਇੱਕ ਨਾਰੀ ਵਿਰੋਧੀ ਹਮਲੇ ਵਿੱਚ ਚੌਦਾਂ ਔਰਤਾਂ ਮਾਰੀਆਂ ਗਈਆਂ ਸਨ। ਅਮਰੀਕਾ ਦੇ ਮੁਕਾਬਲੇ canada ਦੇ ਵਿੱਚ ਬੰਦੂਕ ਦੇ ਕਾਨੂੰਨ ਵਧੇਰੇ ਸਖਤ ਨੇ, ਜਿਸ ਕਾਰਨ ਉੱਥੇ ਇਸ ਤਰ੍ਹਾਂ ਦੇ ਸਮੂਹਿਕ ਹਮਲੇ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। police ਨੇ ਸੰਕੇਤ ਦਿੱਤਾ ਕਿ ਸ਼ੱਕੀ ਇੱਕ ਔਰਤ ਹੋ ਸਕਦੀ ਹੈ। ਆਰ ਸੀ ਐਮ ਪੀ canada ਦੀ ਸੰਘੀ police ਫੋਰਸ ਦੀ ਵਰਚੁਅਲ news ਕਾਨਫਰੰਸ ਦੇ ਵਿੱਚ ਚੀਫ ਸੁਪਰਡੈਂਟ ਫਲਾਇਡ ਨੇ ਗੱਲਬਾਤ ਕੀਤੀ। news ਕਾਨਫਰੰਸ ਦੇ ਵਿੱਚ ਉਹਨਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਸਕੂਲ ਵਿੱਚ ਮ੍ਰਿਤਕ ਮਿਲਿਆ ਸ਼ੱਕੀ ਉਹੀ ਵਿਅਕਤੀ ਹੈ ਜਿਸ ਦਾ ਵਰਣਨ police ਨੇ ਫੋਨਾਂ ਤੇ ਭੇਜੀ ਗਈ ਇੱਕ ਚੇਤਾਵਨੀ ਦੇ ਵਿੱਚ ਕੀਤਾ ਗਿਆ ਸੀ। ਕੈਨੇਡੀਅਨ ਮੀਡੀਆ ਦੇ ਅਨੁਸਾਰ ਉਸ ਚੇਤਾਵਨੀ ਦੇ ਵਿੱਚ ਸ਼ੱਕੀ ਦਾ ਵਰਣਨ ਇੱਕ ਭੂਰੇ ਵਾਲੀ ਅਤੇ ਡਰੈਸ ਪਾਈ ਹੋਈ ਔਰਤ ਵਜੋਂ ਕੀਤਾ ਗਿਆ ਸੀ। ਅਧਿਕਾਰੀਆਂ ਦੇ ਪਹੁੰਚਣ ਤੋਂ ਬਾਅਦ ਸਕੂਲ ਦੇ ਵਿੱਚ ਇੱਕ ਸਰਗਰਮ ਸ਼ੂਟਰ ਹੋਣ ਦੀਆਂ ਕਾਲਾਂ ਦਾ ਜਵਾਬ ਦਿੰਦੇ ਹੋਏ ਲਗਭਗ ਸੌ ਵਿਦਿਆਰਥੀਆਂ ਤੇ ਸਟਾਫ ਨੂੰ ਸਕੂਲ ਦੇ ਵਿੱਚੋਂ ਬਾਹਰ ਕੱਢਿਆ ਗਿਆ। police ਦਾ ਮੰਨਣਾ ਕਿ ਉਹਨਾਂ ਨੇ ਹਮਲਾਵਰਾਂ ਦੀ ਪਹਿਚਾਣ ਕਰ ਲਈ, ਪਰ ਫਿਲਹਾਲ ਜਨਤਕ ਤੌਰ ਤੇ ਉਸ ਦਾ ਨਾਮ ਜਾਰੀ ਨਹੀਂ ਕੀਤਾ ਗਿਆ। ਹਮਲੇ ਦਾ ਮਕਸਦ ਫਿਲਹਾਲ ਅਗਿਆਤ ਆ। ਉਹਨਾਂ ਕਿਹਾ ਕਿ ਲੱਗਦਾ ਹੈ ਕਿ ਇਹ ਪਤਾ ਲਗਾਉਣਾ ਬਹੁਤ ਮੁਸ਼ਕਲ ਹੋਵੇਗਾ, ਕਿਉਂਕਿ ਅਸੀਂ ਇਹ ਪਤਾ ਲਗਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਅਸਲ ਦੇ ਵਿੱਚ ਵਾਪਰਿਆ ਕੀ ਸੀ। ਇਹ ਜਿਹੜੀ ਉੱਥੋਂ ਦੀ police ਆ ਜਾਂਚ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ, ਉਹਨਾਂ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਪੀੜਤਾਂ ਵਿੱਚੋਂ ਕਿੰਨੇ ਬੱਚੇ ਨੇ। ਉਹਨਾਂ ਕਿਹਾ ਕਿ ਸਕੂਲ ਅਤੇ ਨੇੜਲੇ ਘਰ ਵਿੱਚ ਹੋਈ ਗੋਲੀਬਾਰੀ ਆਪਸ ਵਿੱਚ ਜੁੜੀ ਹੋਈ ਹੈ, ਪਰ ਜਾਂਚਕਰਤਾ ਅਜੇ ਉਸ ਸੰਬੰਧ ਨੂੰ ਸਾਂਝਾ ਕਰਨ ਲਈ ਤਿਆਰ ਨਹੀਂ ਹੈ। ਹਮਲੇ ਤੋਂ ਬਾਅਦ ਸਥਾਨਕ ਸਕੂਲ ਡਿਸਟ੍ਰਿਕਟ ਵੱਲੋਂ ਜਾਰੀ ਬਿਆਨ ਮੁਤਾਬਿਕ ਘਟਨਾ ਤੋਂ ਬਾਅਦ ਸਾਰੇ ਸਥਾਨਕ ਸਕੂਲਾਂ ਵਿੱਚ ਰਹਿੰਦੇ ਸਮੇਂ ਲਈ ਛੁੱਟੀ ਕਰ ਦਿੱਤੀ ਗਈ ਹੈ।